ਰੋਪੀ ਦੇ ਨਾਂ ਵੇਚ ਕੇ ਐਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵਿੱਚ ਲੱਗੇ ਆ ਇੱਕ ਵੈਟਰਰੀ ਹਸਪੀਟਲ ਵਿੱਚ ਲੱਗੇ ਆ ਸ਼ੂਗਰ ਮਿੱਲ ਵਿੱਚ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਇਨ ਕੰਡੀਸ਼ਨ ਆਪਣੀ ਮਾਰਕਾ ਆਪਣੀ ਮੰਡੀ ਬੋਰਡ ਵੱਡੇ ਪਾਲਸਾਨ ਪ੍ਰਾਈਸਿ ਮਹੱਲੀ ਜਿੱਥੇ ਆਪਣੇ ਸਾਰੇ ਲਾਠੇ ਦਾ ਪੰਜਾਬ ਦੇ ਅਸਲਾ ਉਥੇ ਆ ਸਕਣ ਨੀਰ ਕ੍ਰਿਸ਼ਣ ਸਬਜੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗ ਕੇ ਇਹ ਤੋਂ ਇਹਨੂੰ ਹੋਖੀ ਗਿਆ ਇਹ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀਵ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਇਹ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਜਿਦੋਂ ਸਾਰਾ ਕੁਝ ਵੇਚ ਦੋ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੋਂ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਛੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਬਲੱਡ ਵਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਛੱਕਣਾ ਚਾਹੁੰਦੇ ਆ ਸ਼੍ਰੋਮੀ ਅਕਾਲੀ ਦਲ ਨਹੀਂ ਹੋਣ